ਖਜ਼ਾਨਾ ਮੰਤਰੀ ਅਰੁਣ ਜੇਟਲੀ ਅੰਮ੍ਰਿਤਸਰ ਪਹੁੰਚ ਚੁੱਕੇ ਨੇ। ਖਾਸ ਤੌਰ ਤੇ ਤਿਆਰੀਆਂ ਕੀਤੀਆਂ ਗਈਆਂ ਨੇ ਉਹਨਾਂ ਨੂੰ ਉਹਨਾਂ ਦੀ ਇਸ ਪਹਿਲੀ ਫੇਰੀ ਨੂੰ ਲੈ ਕੇ। ਦਰਅਸਲ ਆਮ ਚੋਣਾਂ ਦੇ ਵਿੱਚ ਹਾਰਨ ਤੋਂ ਬਾਅਦ ਪਹਿਲੀ ਵਾਰ ਅੰਮ੍ਰਿਤਸਰ ਪਹੁੰਚੇ ਨੇ ਖਜ਼ਾਨਾ ਮੰਤਰੀ ਅਰੁਣ ਜੇਟਲੀ ਅਤੇ ਕਈ ਤਰ੍ਹਾਂ ਦੀਆਂ ਮੰਗਾਂ ਵੀ ਉੱਠ ਰਹੀਆਂ ਨੇ ਅਰੁਣ ਜੇਟਲੀ ਤੋਂ। ਹਾਲਾਂਕਿ ਇਸ ਤੋਂ ਪਹਿਲਾਂ ਆਮ ਬਜਟ ਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ ਨੂੰ ਕਈ ਕੁਝ ਦਿੱਤਾ ਹੈ, ਪਰ ਉਸ ਤੋਂ ਇਲਾਵਾ ਜੋ ਮੰਗਾਂ ਨੇ ਉਹ ਵੀ ਰੱਖੀਆਂ ਜਾਣਗੀਆਂ। ਰਾਜੀਵ ਸ਼ਰਮਾ ABP Sanjha ਪੱਤਰਕਾਰ ਜੁੜੇ ਹੋਏ ਨੇ। ਰਾਜੀਵ, ਇਸ ਵਕਤ ਅਰੁਣ ਜੇਟਲੀ ਕਿੱਥੇ ਨੇ ਅਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਬੀਜੇਪੀ ਵੱਲੋਂ ਕੀਤੀਆਂ ਗਈਆਂ ਨੇ ਉਹਨਾਂ ਦੀ ਇਸ ਫੇਰੀ ਨੂੰ ਲੈ ਕੇ?
ਜੀ, ਅਰੁਣ ਜੇਟਲੀ ਅੰਮ੍ਰਿਤਸਰ ਪਹੁੰਚ ਚੁੱਕੇ ਹਨ। ਕੁਝ ਦੇਰ ਪਹਿਲਾਂ ਉਹ ਅੰਮ੍ਰਿਤਸਰ ਦੇ ਏਅਰ ਫੋਰਸ ਸਟੇਸ਼ਨ ਤੇ ਪਹੁੰਚੇ ਸਨ, ਜਿੱਥੇ ਉਹਨਾਂ ਦਾ ਸਵਾਗਤ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਔਰ ਕਈ ਕੈਬਨਿਟ ਮੰਤਰੀਆਂ ਸਮੇਤ ਜੋ ਪੰਜਾਬ ਬੀਜੇਪੀ ਦੇ ਪ੍ਰਧਾਨ ਹਨ ਕਮਲ ਸ਼ਰਮਾ, ਉਹ ਵੀ ਪਹੁੰਚੇ ਸਨ।
ਜੀ ਜੀ
ਔਰ ਉਸ ਤੋਂ ਬਾਅਦ ਅਰੁਣ ਜੇਟਲੀ ਸਿੱਧਾ ਆਰਮੀ ਕੈਂਟ ਦੇ ਵਿੱਚ ਗਏ ਹਨ, ਜਿੱਥੇ ਆਰਮੀ ਦਾ ਕੋਈ ਪ੍ਰੋਗਰਾਮ ਪ੍ਰੋਗਰਾਮ ਹੈ, ਜਿਸ ਬਾਰੇ ਮੀਡੀਆ ਨੂੰ ਜਾਂ ਹੋਰ ਪ੍ਰਸ਼ਾਸਨ ਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਆਖਿਰ ਉਹ ਸਮਾਗਮ ਕੀ ਹੈ। ਔਰ ਉਸ ਤੋਂ ਬਾਅਦ ਅਰੁਣ ਜੇਟਲੀ ਡੇਰਾ ਬਾਬਾ ਨਾਨਕ ਵਿਖੇ ਜਾਣਗੇ, ਉੱਥੇ ਵੀ ਇੱਕ ਆਰਮੀ ਦੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨਗੇ।
ਜੀ
ਔਰ ਉਸ ਤੋਂ ਬਾਅਦ ਚਾਰ ਵਜੇ ਦੇ ਕਰੀਬ ਉਹ ਵਾਪਸ ਅੰਮ੍ਰਿਤਸਰ ਪਰਤਣਗੇ, ਜਿੱਥੇ ਅੰਮ੍ਰਿਤਸਰ ਦੇ ਸਰਕਟ ਹਾਊਸ ਦੇ ਵਿੱਚ ਉਹਨਾਂ ਨੂੰ ਗਾਰਡ ਆਫ ਆਨਰ ਜੋ ਹੈ ਉਹ ਦਿੱਤਾ ਜਾਏਗਾ। ਔਰ ਉਸ ਤੋਂ ਬਾਅਦ ਉਹ ਸ੍ਰੀ ਹਰਮੰਦਰ ਸਾਹਿਬ, ਦੁਰਗਿਆਣਾ ਮੰਦਿਰ ਮੱਥਾ ਟੇਕਣ ਤੋਂ ਬਾਅਦ ਜਲਿਆਂਵਾਲੇ ਬਾਗ ਸ਼ਹੀਦਾਂ ਨੂੰ ਜੋ ਹੈ ਸ਼ਰਧਾਂਜਲੀ ਭੇਟ ਕਰਨ ਤੋਂ ਬਾਅਦ ਫਿਰ ਅੰਮ੍ਰਿਤਸਰ ਦੇ ਵਿੱਚ ਜੋ ਹਨ ਉਹ ਪਾਰਟੀ ਵਰਕਰਾਂ ਦੇ ਨਾਲ ਇੱਕ ਮੀਟਿੰਗ ਕਰਨਗੇ।
ਜੀ ਜੀ
ਫਿਰ ਹੋ ਸਕਦਾ ਕਿ ਉਹ ਪੱਤਰਕਾਰਾਂ ਦੇ ਨਾਲ ਵੀ ਗੱਲਬਾਤ ਕਰਨ। ਉਦੋਂ ਤੱਕ ਜੋ ਹੈ ਉਹਨਾਂ ਦੇ ਹੋਰ ਕਿਸੇ ਵੀ ਸਮਾਗਮ ਬਾਰੇ ਮੀਡੀਆ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ।
ਜੀ ਜੀ ਰਾਜੀਵ, ਅਸੀਂ ਦੇਖਿਆ ਕਿ ਬਹੁਤ ਸਾਰੇ ਵੱਡੇ ਵੱਡੇ ਲੀਡਰ ਪਹੁੰਚੇ ਹੋਏ ਨੇ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਖੁਦ ਸਨ, ਬਿਕਰਮ ਸਿੰਘ ਮਜੀਠੀਆ ਸਨ, ਅਨਿਲ ਜੋਸ਼ੀ ਸਨ, ਪਰ ਅਜਿਹੇ ਕਿਹੜੇ ਲੀਡਰ ਨੇ ਜਿਹੜੇ ਨਦਾਰਦ ਰਹੇ ਨੇ ਉਹਨਾਂ ਦੀ ਫੇਰੀ ਤੇ?
ਜੀ, ਜੇਕਰ ਅਸੀਂ ਲੀਡਰਾਂ ਦੀ ਗੱਲ ਕਰੀਏ ਤਾਂ ਕਿਉਂਕਿ ਜਿਮਨੀ ਚੋਣਾਂ ਹੋਣ ਕਰਕੇ ਕਈ ਜੋ ਨੇਤਾ ਹਨ ਪਾਰਟੀ ਦੇ, ਭਾਜਪਾ ਜਾਂ ਅਕਾਲੀ ਦਲ ਦੇ, ਉਹ ਉੱਥੇ ਵੀ ਵਿਅਸਤ ਹੋਣ ਕਰਕੇ ਨਹੀਂ ਪਹੁੰਚੇ।
ਜੀ
ਪਰ ਜੇਕਰ ਬਿਕਰਮ ਮਜੀਠੀਆ ਦੀ ਗੱਲ ਕਰੀਏ ਤਾਂ ਲੋਕ ਸਭਾ ਚੋਣਾਂ ਤੋਂ ਬਾਅਦ ਅੱਜ ਉਹ ਪਹਿਲੀ ਵਾਰ ਨਜ਼ਰ ਆਏ ਹਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ।
ਜੀ
ਹਾਲਾਂਕਿ ਉਹਨਾਂ ਨੇ ਜ਼ਿਆਦਾ ਗੱਲ ਵੀ ਨਹੀਂ ਕੀਤੀ ਮੀਡੀਆ ਦੇ ਨਾਲ। ਉਹ ਔਰ ਮੁੱਖ ਮੰਤਰੀ ਬਾਦਲ ਦੀ ਗੱਡੀ ਦੇ ਵਿੱਚ ਉਹਨਾਂ ਦੇ ਨਾਲ ਬੈਠੇ ਹੋਏ ਸਨ। ਔਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਜੋ ਅਰੁਣ ਜੇਟਲੀ ਵੀ ਅੱਜ ਪਹਿਲੀ ਵਾਰ ਜੋ ਦੋ ਮੁੱਖ ਉਹਨਾਂ ਨੂੰ ਅਹਿਮ ਮੰਤਰਾਲੇ ਮਿਲੇ ਹਨ ਭਾਰਤ ਸਰਕਾਰ ਦੇ ਵਿੱਚ, ਉਹਨਾਂ ਦੇ ਮੰਤਰੀ ਬਣਨ ਤੋਂ ਬਾਅਦ ਉਹ ਪਹਿਲੀ ਵਾਰ ਅੰਮ੍ਰਿਤਸਰ ਆਏ ਨੇ। ਅੰਮ੍ਰਿਤਸਰ ਦੇ ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਨੇ ਔਰ ਅੱਜ ਉਹ ਅਰੁਣ ਜੇਟਲੀ ਦਾ ਧੰਨਵਾਦ ਵੀ ਕਰਨਗੇ। ਔਰ ਜੇਕਰ ਅਸੀਂ ਅੱਜ ਦੀ ਮੀਟਿੰਗ ਦੇ ਜੋ ਚਰਚਾ ਬਾਰੇ ਗੱਲ ਕਰੀਏ ਤਾਂ ਕੈਬਨਿਟ ਮੰਤਰੀ ਅਨਿਲ ਜੋਸ਼ੀ ਦਾ ਕਹਿਣਾ ਸੀ ਕਿ ਸਿਰਫ ਉਹਨਾਂ ਦਾ ਧੰਨਵਾਦ ਕਰਨ ਲਈ ਜੋ ਹੈ ਅੱਜ ਦਾ ਪ੍ਰੋਗਰਾਮ ਜੋ ਹੈ ਮੀਟਿੰਗ ਰੱਖੀ ਗਈ ਹੈ, ਉਸ ਤੋਂ ਇਲਾਵਾ ਕੋਈ ਖਾਸ ਗੱਲ ਨਹੀਂ ਹੈ। ਪਰ ਜਦੋਂ ਤੱਕ ਅਰੁਣ ਜੇਟਲੀ ਮੀਡੀਆ ਦੇ ਸਾਹਮਣੇ ਰੂਬਰੂ ਮੀਡੀਆ ਦੇ ਨਾਲ ਨਹੀਂ ਹੁੰਦੇ, ਉਦੋਂ ਤੱਕ ਕੁਝ ਨਹੀਂ ਕਿਹਾ ਜਾ ਸਕਦਾ ਕਿ ਉਹ ਅੰਮ੍ਰਿਤਸਰ ਲਈ ਕੀ ਕੁਝ ਖਾਸ ਜੋ ਹਨ ਤੋਹਫੇ ਲੈ ਕੇ ਅੱਜ ਪਹੁੰਚੇ ਹਨ।
ਧੰਨਵਾਦ।